ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਆਪਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ। ਤੇ ਟਾਈਮ ਹੋ ਗਿਆ ਜੀ, ਮੈਂ ਪਰਮਾਤਮਾ ਦੀ ਅੱਜ ਕਿਰਪਾ, ਹੁਣ ਤਾਂ ਸਾਢੇ ਪੰਜ ਹੋ ਗਏ, ਮੈਂ ਉੱਠੀ ਹਾਂ, ਚਾਰ ਵੱਜਣ 'ਚ ਵੀ ਪੰਜ ਮਿੰਟ ਰਹਿੰਦੇ ਸੀ। ਦੇਖੋ ਸ਼ਕਤੀ ਕਿੰਨੀ ਆ ਆਪਣੇ 'ਚ ਅਰਦਾਸ 'ਚ। ਮੈਂ ਅਰਦਾਸ ਕਰਕੇ, ਕੱਲ੍ਹ ਵੀ ਅਰਦਾਸ ਕੀਤੀ, ਕੱਲ੍ਹ ਸਵਾ ਚਾਰ ਉੱਠੀ ਸੀ, ਰਾਤ ਮੈਂ ਅਰਦਾਸ ਕਰਕੇ ਪਰਮਾਤਮਾ ਨੂੰ ਜਲਦੀ ਉਠਾ ਦੇ। ਅਤੇ ਮੈਂ ਚਾਰ ਵੱਜਣ 'ਚ ਪੰਜ ਮਿੰਟ ਰਹਿੰਦੇ ਜਦੋਂ ਮੇਰੀ ਜਾਗ ਖੁੱਲ੍ਹ ਗਈ, ਬਸ ਨਾ ਹੀ ਹੋਣ ਲੱਗ ਗਿਆ ਵੀ ਮੈਂ ਉੱਠਾਂ, ਠੀਕ ਹੈ। ਅਤੇ ਮੈਂ ਉੱਠ ਕੇ ਪਹਿਲਾਂ ਸਿਮਰਨ ਕੀਤਾ ਪੰਦਰਾਂ ਵੀਹ ਮਿੰਟ, ਫਿਰ ਮੈਂ ਦਸ ਕੁ ਮਿੰਟ, ਪੰਜ ਸੱਤ ਮਿੰਟ ਐਕਸਰਸਾਈਜ਼ ਕੀਤੀ। ਉਹ ਤੋਂ ਬਾਅਦ ਫਿਰ ਮੈਂ ਨਹਾਤੀ, ਨਹਾ ਕੇ ਫਿਰ ਮੈਂ ਪਾਠ ਕੀਤਾ। ਪਾ ਹੁਣ ਚਾਹ ਬਣਾਈ ਹੈ, ਚਾਹ ਬਣਾ ਕੇ ਪੀ ਕੇ ਹੁਣ ਮੈਂ ਜਿੰਮੂ ਨੂੰ ਚੱਲੀ ਹਾਂ ਘੁਮਾਉਣ। ਅਤੇ ਜਿੰਮੂ ਦੇਖ ਚੱਲਿਆ ਘੁੰਮਣੀ ਕਰਨ, ਜਿੰਮੂ ਨੂੰ ਲੱਗੀ ਪਈ ਕਾਹਲੀ। ਅਤੇ ਜਿੰਮੂ ਚਾਬੀ ਕਿੱਥੇ ਆ? ਚਾਬੀ ਚੱਕ ਲਈ ਆਪਣੀ ਗੇਟ ਦੀ, ਠੀਕ ਹੈ। ਇਹ ਆਪਾਂ ਲਿਆਉਂਦੇ ਜਿੰਮੂ ਨੂੰ ਘੁਮਾ ਕੇ। ਚਲੋ ਜੀ, ਜਿੰਮੂ ਫਿਰਦਾ ਦੇਖ ਲਓ, ਕਾਹਲੀ ਲੱਗੀ ਪਈ। ਚਲੋ ਉਹਦੇ ਲਾ ਕੇ ਤੁਰ ਪਿਆ ਪਹਿਲੀ ਗੰਦੂ ਬੱਚਾ ਜਿੰਮੂਆ। ਤਾਂ ਧੁੰਦ ਹੈ ਨਹੀਂ ਪੂਰਾ ਵੀ। ਸ਼ੁਕਰ ਹੈ ਪਰਮਾਤਮਾ, ਵਾਹਿਗੁਰੂ ਵਾਹਿਗੁਰੂ। ਇੱਕ ਮਿੰਟ, ਬੁੱਗੂ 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 ਨੂੰ ਕਾਹਲੀ ਕਿੱਡੀ ਦੇਖ ਲਓ, ਗੇਟ ਦੇ ਕਿਵੇਂ ਖੜਾ। ਚੱਲ ਚਲਾ, ਚਲੋ ਜੀ, ਚਲੋ ਚਲੋ ਚਲੋ, ਭੱਜ ਲਓ ਭੱਜ ਲਓ, ਚੱਲ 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 ਚੱਲ। ਇੱਧਰ ਆ ਜਾ। ਲੈ ਵੀ ਜਿੰਮੂਆ, ਜਿੰਮੂ ਤੁਰ ਪਿਆ ਮੂਹਰੇ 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 ਮੂਹਰੇ, ਖੜ ਗਈ ਉੱਥੇ ਅੜ ਕੇ, ਪਤਾ ਨਹੀਂ ਕਿਉਂ ਖੜ ਜਾਂਦੀ ਮੇਰੇ ਨਾਲ ਤਾਂ। ਚਲੋ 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 ਚਲੋ, ਨਾ ਕੁਛ ਕਰੂਗੀ ਤਾਂ ਗੇੜਾ ਤਾਂ ਕੱਢੂ, ਸੈਰ ਤਾਂ ਹੋਊਗੀ। ਚਲੋ ਜੀ, ਲੈ ਵੀ ਕਿਵੇਂ ਜਿੰਮੂ ਭੱਜਿਆ ਹੀ ਭੱਜਿਆ ਜਾਂਦਾ। ਚੱਲ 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 ਇੱਧਰ ਨਾ ਡੌਗੀ ਇਹਨਾਂ ਦੇ ਵੀ। ਉਰੇ ਆ ਜਾ, ਉਰੇ, ਇੱਧਰ ਨੀ ਜਾਣਾ।
ਠੰਡ ਹਵਾ ਠੰਡੀ ਠੰਡੀ ਚੱਲਦੀ ਹੈ, ਠੰਡੀ ਠਾਰ। ਹੱਥ ਠਰ ਗਿਆ ਜਮਾਂ। ਹਾਏ ਹਾਏ। ਇੱਧਰ ਨਾ ਸਾਰਾ ਖੁੱਲ੍ਹਾ ਹੈ ਨਾ, ਆਹ ਸਾਰਾ ਖੁੱਲ੍ਹਾ ਹੈ, ਦੇਖੋ। ਚੱਲ ਚੱਲ ਚੱਲ। ਮੈਂ ਕੱਲਾ ਸੁਸੂ ਉੱਥੇ ਕਰਕੇ ਆਈ ਆ ਬਸ। ਚੱਲ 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 ਚੱਲ। ਆਪਾਂ ਆ ਗਏ ਘਰੇ। ਮੇਰੇ ਨਹੀਂ ਵੀ ਸੈਰ ਹੋ ਜਾਂਦੀ, ਮੈਂ ਤੇਜ਼ ਤੇ ਤੁਰ ਲੈਂਦੀ। ਚੱਲ ਇੱਧਰ ਇੱਧਰ ਚੱਲ, ਇੱਧਰ ਨੀ ਜਾਣਾ। ਭੱਜੇ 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 ਭੱਜੇ। ਚਲੋ ਵੀ ਆ ਗਿਆ ਜੀ ਘਰੇ। ਚਲਾ ਚੱਲ ਜੀ। ਕਿਵੇਂ ਇਕੱਠਾ ਹੋਇਆ ਪਿਆ ਉੱਥੇ ਜਾ ਵੜਾ ਤੇ ਬੈੱਡ ਤੇ ਖੜਾ ਹੋ ਜਾ ਮਿਮਣੂ, ਓਏ ਜਿਮਨੂ ਖੜਾ ਹੋ। ਚਲੋ ਉੱਪਰ ਚੱਲ ਗਈ, ਉੱਥੇ ਚੱਲ ਗਈ। ਚੱਲ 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 ਚੱਲ। ਅੱਜ ਨਹਾਈ ਕਰਨੀ ਹੈ ਜਿਮਨੂ ਨੇ, ਅੱਜ ਨਹਾਈ ਕਰਨੀ। ਖੜਾ ਹੋ ਜਾ। ਚੱਲੀਏ? ਹੂੰ, ਚਲਾ ਚਲੀਏ ਅੱਜ, ਚਲਾ ਚੱਲੀਏ। ਬਿਸਕੁਟ ਲੈ, ਬਿਸਕੁਟ ਲੈ ਲੈ। ਆਜੋ ਆਜੋ ਆਜੋ। ਬਿਸਕੁਟ ਹੁਣ ਦੇ ਕੰਨ ਚੱਕੇ ਬਿਸਕੁਟ ਖਾਣੇ ਆ। ਦੇਖੋ ਚੁੱਲ੍ਹੇ 'ਚ ਮੂੰਹ ਪਾ ਕੇ ਨਾ ਕਿਵੇਂ ਲਵਾਇਆ ਹੋਇਆ ਕਾਲਾ ਕਾਲਾ।
ਇੰਨਾ ਝੜਕਿਆ, ਰਸੋਈ 'ਚ ਵੜ ਜਾਂਦੀ ਆ, ਉੱਥੇ ਵਾਰ-ਵਾਰ ਕੁਛ ਨਾ ਕੁਛ ਮੰਗਦੀ ਹੈ, ਆਲੂ ਦਿਓ ਮੈਨੂੰ, ਉਹ ਦਿਓ ਮੈਨੂੰ, ਫਲਾਣਾ ਦਿਓ। ਫਿਰ ਝੜਕੇ ਤਾਂ ਹੀ ਆ ਕੇ ਆਈ ਪੈ ਗਈ। ਲਓ ਜੀ, ਮੈਂ ਚਾਵਲ ਧਰੇ ਆ, ਸੀਟੀਆਂ ਵੱਜ ਗਈਆਂ। ਇਹ ਥੋੜ੍ਹੇ ਚਾਵਲ ਨਾ ਇਹੋ ਜਿਹੇ ਆ, ਬਸ ਕੱਚੇ ਚਾਵਲ ਕਹਿੰਦੇ ਇਹਨਾਂ ਨੂੰ, ਕੱਚੇ ਪੱਕੇ ਦਾ ਹੁੰਦਾ ਪਤਾ। ਅਤੇ ਮੇਰੀਆਂ ਸੀਟੀਆਂ ਵੱਜ ਗਈਆਂ ਦੋ ਤਿੰਨ, ਅਤੇ ਮੈਂ ਹੁਣ ਇਹਨੂੰ ਕਰਦੀ ਬੰਦ। ਅਤੇ ਮੇਰੇ ਜੋਗੀ ਆਹ ਹੈਗੀ ਆ ਸਬਜ਼ੀ ਪਈ ਆ, ਮੈਂ ਸਬਜ਼ੀ ਨਹੀਂ ਖਾ ਲੈਣੀ ਆ, ਜਿੰਮੂ ਵੈਸੇ ਹੀ ਖਾ ਲੂਗਾ। ਠੀਕ ਹੈ, ਮੈਂ ਤੜਕਾ ਤੁੜਕਾ ਲਾਇਆ ਵਧੀਆ। ਅਤੇ ਚਲੋ ਬਸ ਹੁਣ ਪੰਦਰਾਂ ਵੀਹ ਮਿੰਟ ਚਾਹੀਦੀ ਹਵਾ, ਜਦੋਂ ਆਪਣੇ ਆਪ ਨਿਕਲ ਗਈ ਫਿਰ ਇਹਨਾਂ ਨੂੰ ਖੋਲ੍ਹਾਂਗੇ ਢੱਕਣ ਆਪਾਂ ਨਾ। ਅਤੇ ਅਮਰੀਕਾ 'ਚ ਬਹੁਤ ਡਿਪੋਰਟ ਕਰਤੇ, ਇਕੱਲੇ ਪੰਜਾਬੀ ਕਿਉਂ ਕੀਤੇ ਆ, ਗੁਜਰਾਤੀ ਵੀ ਆ, ਹਰਿਆਣਵੀ ਵੀ ਆ, ਇਕੱਲੇ ਪੰਜਾਬ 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 ਹੀ ਕਰੀ ਜਾਂਦੇ ਆ। ਗੁਜਰਾਤ ਤੋਂ ਬਹੁਤ, ਹਰਿਆਣੇ 'ਚੋਂ ਕਾਫੀ ਹੈ, ਪੰਜਾਬ ਨਾਲੋਂ ਜ਼ਿਆਦਾ ਹਰਿਆਣੇ 'ਚ ਆ। ਆ ਦੱਸੂਗਾ ਵਿਚਾਰਾ ਵੀ ਇਹ ਕਿਉਂ ਡਿਪੋਰਟ ਕੀਤੇ, ਕੀ ਚੱਕਰ ਪਿਆ। ਜਿੰਮਾ ਕੌਣ ਫਿਰਦਾ ਚੌਲਾਂ ਦੇ ਮਗਰ, ਜਿੰਮਾ ਚਾਵਲ ਖਾਈ ਜਾਂਦਾ ਲੈ। ਇਹ ਜਿੰਮਾ ਚਾਵਲ ਦਾ ਬਹੁਤ ਸ਼ੌਕੀਨ ਹੈ, ਚਾਵਲ ਇਹਨੂੰ ਜਿੰਨੇ ਮਰਜ਼ੀ ਹੋਣ ਜਿੰਮੇ ਨੂੰ। ਦੇਖੋ ਇਹ ਬੱਗੂ ਬੱਗੂ ਬੱਗੂ, ਖਾ ਲਾ ਖਾ ਲਾ ਬੱਗੂ, ਖਾ ਲਾ ਖਾ ਲਾ ਸੋਹਣਿਆ ਮੁੰਡਿਆ, ਭੁੱਖ ਲੱਗੇ। ਚਾਵਲ ਚਾਵਲ ਦੇ ਕੇ ਨਾ ਭੁੱਖ ਹੋਵੇ ਤਾਂ ਵੀ ਇਹਨੂੰ ਭੁੱਖ ਲੱਗੀ ਹੁੰਦੀ ਹੈ। ਲਾਈਟ ਛੱਡਤੀ ਮੈਂ ਬਾਹਰਲੀ। ਚਲੋ ਜੀ, ਜਿੰਮੀ ਚਾਵਲ ਖਾਂਦਾ, ਮੈਂ ਲਾਈਟ ਛੱਡਤੀ ਬਾਹਰ। ਮਸ਼ੀਨ ਹਜੇ ਤੱਕ ਲੱਗੀ ਹੋਈ ਸਾਡੇ ਸੀਵਰੇਜ ਸਾਫ਼ ਕਰਨ ਵਾਲੀ। ਪਿੰਡਾਂ ਦਾ ਬਹੁਤ ਵਧੀਆ, ਪਿੰਡਾਂ 'ਚ ਬਾਹਰ ਪਾਣੀ ਜਾਂਦਾ ਨਾ, ਅਤੇ ਸ਼ਹਿਰਾਂ ਸ਼ੁਰਾਂ ਦਾ ਤਾਂ ਬੁਰਾ ਹਾਲ ਹੀ ਹੈ। ਜਿੰਮੂ ਦਾ ਬਿਸਤਰਾ ਵੀ ਚੱਕਣਾ, ਠੰਡਾ ਹੋ ਜਾਂਦਾ। ਅਤੇ ਸ਼ਹਿਰਾਂ ਦਾ ਤਾਂ ਬਹੁਤ ਬੁਰਾ ਹਾਲ ਹੈ ਸੀਵਰੇਜ ਦਾ, ਸਾਡੇ ਸਾਰੀ ਮੰਡੀ ਭਰੀ ਫਿਰਦੀ ਸੀ। ਵੈਸੇ ਹੁਣ ਘੱਟ ਗਿਆ, ਸਾਫ਼ ਹੋ ਚੱਲਿਆ ਅਤੇ ਪਰ ਫਿਰ ਵੀ ਹੈ ਤਾਂ ਹੈਗਾ ਨਾ ਪ੍ਰੋਬਲਮ ਤਾਂ ਕੇਰਾਂ ਬਹੁਤ ਆਈ ਹੈ ਨਾ।
ਜਿੰਮੀ ਦੇ ਚਾਵਲ ਫੇਵਰੇਟ ਆ, ਇੰਨੇ ਚਾਵਲ ਫੇਵਰੇਟ ਆ ਨਾ, ਬਹੁਤ ਜ਼ਿਆਦਾ। ਚਲੋ, ਇਹਦਾ ਬਿਸਤਰਾ ਮੈਂ ਮੰਜਾ ਲਿਆਵਾਂ। ਆਹ ਨਾ ਬਲਬ ਪਹਿਲਾਂ ਡੰਮ ਜਿਹਾ ਸੀਗਾ, ਜਦੋਂ ਬਾਹਰੋਂ ਵੀਡੀਓ ਬਣਾਈ ਹੁੰਦੀ ਸੀ ਨਾ, ਫਿਰ ਆਹ ਇਹਦੀ ਕੈਮਰੇ ਦੀ ਵੀ ਉਹ ਲਾਈਟ ਚਲਾਉਣੀ ਪੈਂਦੀ ਸੀ। ਹੁਣ ਦੇਖੋ, ਅਸੀਂ ਕੱਲ੍ਹ ਪਰਸੋਂ ਹੋਰ ਬਲਬ ਲਾਇਆ, ਹੁਣ ਦੇਖੋ ਰੋਸ਼ਨੀ ਕਿੰਨੀ ਇਹਦੀ। ਇਹ ਮੂੜਾ ਵੀ ਅੰਦਰ ਰੱਖਣਾ, ਕੱਢ ਦਿੰਦੇ ਆ, ਰੱਖਣਾ ਸਾਰਾ ਕੁਛ ਮੈਨੂੰ ਪੈਂਦਾ ਸੱਚੀ। ਮੈਨੂੰ ਤਾਂ ਨਾ ਇਹ ਹੋ ਗਿਆ ਸੀ, ਮੈਂ ਸ਼ਾਇਦ ਇੱਥੇ ਬੈਠ ਗਈ ਦਸ ਮਿੰਟ, ਕਿਉਂਕਿ ਮੈਨੂੰ ਸ਼ਾ ਚਾਰ ਕੁ ਵਜੇ ਦਾ ਹੀ ਲੱਗੀ ਜਾਂਦਾ ਸੀ ਮੈਨੂੰ ਬੁਖਾਰ ਹੋਊਗਾ। ਅਤੇ ਹੁਣ ਮੈਂ ਬੁਖਾਰ ਦੇ ਅੰਦਰ ਰੱਖ ਗੋਲੀ ਲਈ, ਫਿਰ ਜਾ ਕੇ ਮੇਰਾ ਹੁਣ ਸੈੱਟ ਹੈ। ਬਸ ਮੈਨੂੰ ਐਂ ਹੋ ਜਾਂਦਾ ਹਰ ਰੋਜ਼, ਦੂਜੇ ਤੀਜੇ ਦਿਨ ਮੈਨੂੰ ਐਂ ਲੱਗਦਾ ਮੈਨੂੰ ਬੁਖਾਰ ਹੋ ਜਾਣਾ। ਚਲੋ, ਜਿੰਮੇ ਦਾ ਮੰਜਾ ਆ ਗਿਆ ਅੰਦਰ। ਇੱਥੇ ਜਿੰਮੇ ਦਾ ਮੰਜਾ ਬਿਸਤਰਾ ਵਿਛਾਉਣਾ। ਅੱਛਾ, ਇਹਨੂੰ ਮਸਾਂ ਵਾੜੀ ਦਾ ਅੰਦਰ, ਐ ਨਹੀਂ ਰਾਤ ਨੂੰ ਉੱਥੇ ਪੈਂਦੀ ਆ ਫਿਰ ਕਿ ਪਤਾ ਕੀ, ਉੱਥੇ ਨੰਗੀ। ਇੱਥੇ ਮੈਂ ਦੋ ਤਿੰਨ ਵਾਰੀ ਇਹਨੂੰ ਉੱਠ ਕੇ ਨਾ ਇੱਥੇ ਕੱਪੜਾ ਦੇ ਦਿੰਦੀ ਆ, ਦੇਖ ਕੇ ਨਾਲ ਹੀ ਹੁੰਦਾ ਮੰਜਾ ਦੇ ਬੈੱਡ ਦੇ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਜੀ।